ਹਾਂਜੀ ਦੋਸਤੋ, ਅੱਜ ਮੈਂ ਲੈ ਕੇ ਆਇਆ ਟਰੈਕਟਰ, ਕਿਉਂਕਿ ਆ ਜਿਹੜਾ ਥਾਂ ਨਾ ਪੱਠੇ ਬਹੁਤ ਜ਼ਿਆਦਾ ਖਲੇ ਹੋਏ ਨੇ ਤੇ ਅੱਜ ਜ਼ਿਆਦਾ ਵੱਢਣੇ ਨੇ, ਇਸੇ ਕਰਕੇ ਆਪਾਂ ਟਰੈਕਟਰ ਟਰਾਲੀ ਲੈ ਕੇ ਆਏ ਆ। ਛੇਤੀ ਮੁੱਕਣੇ ਨਹੀਂ ਕਿਉਂਕਿ ਝੋਨਾ ਲਾਉਣਾ, ਝੋਨਾ ਥੋੜਾ ਜਿਹਾ ਆਪਣਾ ਲੇਟ ਏ। ਆਪਾਂ ਥੋੜਾ ਜਿਹਾ ਝੋਨਾ ਲੇਟ ਲਾਉਣਾ, ਇੱਕ ਸੌ ਇਕੱਤੀ ਯਾਨੀ ਕਿ ਚੌਵੀ ਪੱਚੀ ਤਰੀਕ ਤੋਂ ਸ਼ੁਰੂ ਕਰਾਂਗੇ। ਆ ਪਨੀਰੀ ਆਪਣੀ ਖਲੀ ਹੋਈ, ਆ ਫੂਸੇ ਦੀ ਪਨੀਰੀ ਖਲੀ ਏ, ਇਹ ਤਾਂ ਆਪਾਂ ਲਾਉਣੀ ਨਹੀਂ ਹੈਗੀ। ਆ ਇਕੱਤੀ ਝੋਨੇ ਦੀ ਪਨੀਰੀ ਖਲੀ ਹੋਈ। ਤੇ ਜਿੰਨੇ ਕੁ ਦਿਨਾਂ ਤੱਕ ਲਾਉਣਾ ਹੈ ਤੇ ਵਧੀਆ ਪਨੀਰੀ ਆਪਣੀ ਬਣ ਜਾਣੀ ਹੈ। ਇੱਕ ਕਿੱਲੇ ਵਿੱਚੋਂ ਆ ਪਨੀਰੀ ਬੀਜੀ ਹੋਈ, ਕਨਾਲ ਥਾਂ ਕੱਢ ਲਓ, ਸੱਤ ਕਨਾਲਾਂ ਪੱਠੇ ਹੀ ਨੇ। ਤੇ ਮੇਰਾ ਇਰਾਦਾ ਇਹ ਛੇਤੀ ਆਪਾਂ ਮੁਕਾ ਦਈਏ ਹੁਣ। ਵੱਟ ਦੇ ਉੱਤੇ ਤੇ ਲਾਈ ਸੀ ਹਲਦੀ, ਇਹ ਹਲਦੀ ਨਿਕਲਦੀ ਆਉਂਦੀ, ਤੇ ਜਿੱਥੇ ਪਾਣੀ ਜ਼ਿਆਦਾ ਹੋਵੇ ਨਾ ਹਲਦੀ ਉੱਥੇ ਪੈਂਦੀ ਵੀ ਜ਼ਿਆਦਾ, ਤੇ ਥਾਂ ਪੋਲਾ ਹੋਵੇ। ਤੇ ਸਾਡੀਆਂ ਜਿਹੜੀਆਂ ਇਹ ਪੈਲੀਆਂ ਨੇ ਇੱਥੇ ਗੰਡੋਏ ਜ਼ਿਆਦੇ ਨੇ, ਗੰਡੋਏ ਹੁਣ ਜ਼ਿਆਦੇ ਹੋਣ ਕਰਕੇ ਨਾ ਵੱਟਾਂ ਪੋਲੀਆਂ ਕਰ ਦਿੰਦੇ ਨੇ ਤੇ ਹਲਦੀ ਵੀ ਇੱਥੇ ਜ਼ਿਆਦਾ ਪੈਣੀ। ਕੁਛ ਇਹੋ ਜਿਹਾ ਮਾਹੌਲ ਆਪਣੀ ਮੋਟਰ ਤੇ ਸਵੇਰੇ ਸਵੇਰੇ। ਸਾਰੇ ਕੰਮ ਓਕੇ ਹੋਏ ਪਏ ਨੇ, ਖਾਲੀਆਂ ਬਣੀਆਂ ਪਈਆਂ ਨੇ, ਪੈਲੀਆਂ ਵਗੀਆਂ ਹੋਈਆਂ ਹਰੀਆਂ। ਤੇ ਐਸ ਵੱਟ ਤੇ ਰਾਉਂਡ ਅਪ ਰਹਿ ਗਈ ਮਾਰਨ ਵਾਲੀ, ਇਹ ਮੈਂ ਕਿਹਾ ਨੇੜੇ ਆ, ਯਾਨੀ ਕਿ ਦੋ ਕੁ ਦਿਨ ਪਹਿਲਾਂ ਆਪਾਂ ਕਰਾਂਗੇ ਸ਼ੁਰੂ ਕੰਮ। ਝੋਨਾ ਲਾਉਣ ਤੋਂ ਨਾ ਦੋ ਕੁ ਦਿਨ ਪਹਿਲਾਂ ਆਪਾਂ ਰਾਉਂਡ ਅਪ ਮਾਰ ਦਾਂਗੇ ਇਹ ਵੱਟ ਤੇ। ਤਕਰੀਬਨ ਸਾਰੀ ਖਾਲੀ ਬਣੀ ਹੋਈ, ਬਸ ਪਾਣੀ ਛੱਡਣਾ ਆਪਾਂ। ਤੇ ਐਸ ਪਾਸੇ ਪੱਠੇ ਮੈਂ ਵੱਢਤੇ ਸੀ, ਇਹ ਮੈਂ ਹੱਲਾ ਮਾਰ ਕੇ ਐਸ ਵੱਟ ਦੇ ਨਾਲ ਦਵਾਈ ਮਾਰ ਕੇ ਤੇ ਨਾਲ ਮਿੱਟੀ ਲਾ ਦਾਂਗਾ। ਤਾਂ ਕਰਕੇ ਟਰਾਲੀ ਲੈ ਕੇ ਆਇਆ, ਇੱਕ ਤਾਂ ਮੈਂ ਕਿਹਾ ਰਸਤਾ ਬਣ ਜਾਏਗਾ ਅੱਗੇ ਪੈਲੀ ਆਪਣੀ ਨੂੰ। ਨੱਕਿਆਂ ਦੇ ਉੱਤੇ ਆਪਾਂ ਬੋਰੀਆਂ ਭਰ ਕੇ ਰੱਖੀਆਂ ਹੋਈਆਂ ਨੇ, ਬੋਰੀਆਂ ਭਰ ਕੇ ਰੱਖੀਆਂ ਨੇ। ਆਹ ਬੋਰੀ ਇੱਧਰ ਆ ਜਾਣੀ ਜਿਹੜਾ ਐਸ ਪੈਲੀ ਨੂੰ ਆਪਾਂ ਪਾਣੀ ਛੱਡਣਾ, ਤੇ ਇੱਕ ਉਹ ਅੱਗੇ ਰੱਖੀ ਹੋਈ ਬੋਰੀ। ਬਸ ਸਾਰਾ ਓਕੇ ਹੀ ਹੈ ਕੰਮ, ਆਪਾਂ ਪਾਣੀ ਛੱਡਣਾ ਤੇ ਇੱਕ ਆ ਦਵਾਈ ਮਾਰਨੀ। ਇਹ ਜਾਣੀ ਕਿ ਅਜੇ ਵੀ ਦਿਹਾੜੀ ਕੋ ਰੋਕ ਕੇ ਆਪਾਂ ਦਵਾਈ ਸਪਰੇਅ ਮਾਰਾਂਗੇ ਵੱਟਾਂ ਤੇ, ਸੜ ਜਾਏਗਾ ਚੰਗੀ ਤਰ੍ਹਾਂ ਗੰਦ ਗੁੰਦ। ਫਿਰ ਤੇਈ ਚੌਵੀ ਨੂੰ ਆਪਾਂ ਪਾਣੀ ਛੱਡ ਦੇਣਾ। ਇਹ ਸਾਹਮਣੇ ਖੜਾ ਆਪਣਾ ਟਰੈਕਟਰ। ਅੱਜ ਮੈਂ ਟਰਾਲੀ ਭਰ ਕੇ ਲਿਜਾਵਾਂਗੇ ਪੱਠਿਆਂ ਦੀ, ਕਿਉਂ ਪੱਕੇ ਪੱਠੇ ਜਿਹੜੇ ਘਰ ਕੋਲ ਵੀ ਬੀਜੇ ਹੋਏ ਨੇ। ਇਹ ਵੀ ਪੱਠੇ ਆਪਾਂ ਉਦੋਂ ਜਦੋਂ ਪੈਲੀ ਵਿਹਲੀ ਹੋਈ ਸੀ ਉਦੋਂ ਬੀਜਤੇ ਸੀ। ਨਾਲ ਨਾਲ ਵੱਟ ਸਾਰੀ ਬਣਾਉਣੀ ਤਿਆਰ ਕਰਨੀ ਹੈ, ਤੇ ਮੇਰਾ ਇਰਾਦਾ ਨਾਲ ਨਾਲ ਪੱਠੇ ਵੱਢ ਕੇ ਹੱਲਾਂ ਨੇ ਲਾ ਕੇ ਗੇੜੇ ਤੇ ਲੱਦ ਦਈਏ ਆਪਾਂ। ਕਿਉਂ ਵੱਟਾਂ ਇਹ ਨਾ ਪੁਰਾਣੀ ਵੱਟ ਏ, ਇਹ ਥੋੜੀ ਜ਼ਮੀਨ ਉੱਚੀ ਤੇ ਇੱਧਰ ਨੀਵੀਂ, ਤੇ ਇਸ ਕਰਕੇ ਵਾਹੀ ਨਹੀਂ ਗਈ। ਤੇ ਆਹ ਦੇਖੋ ਚੂਹਿਆਂ ਨੂੰ ਖੁੱਡਾਂ ਕੱਢੀਆਂ ਹੋਈਆਂ ਨੇ, ਇਸ ਕਰਕੇ ਆਪਾਂ ਖਿੱਚੀ ਆਉਣੇ ਕੰਮ। ਸਾਹਮਣੇ ਆਪਣੀ ਮੋਟਰ। ਹੁਣ ਵੱਢਾਂਗੇ ਆਪਾਂ ਪੱਠੇ, ਇਹ ਸਾਈਡ ਨੂੰ ਵੱਢਣੇ ਸ਼ੁਰੂ ਕਰ ਦਿੰਨੇ। ਹਾਂਜੀ ਦੋਸਤੋ, ਲੋੜ ਮੁਤਾਬਕ ਪੱਠੇ ਆਪਣੇ ਵੱਢ ਲੈਣੇ, ਉਹ ਨਾਲ ਨਾਲ ਵੱਢ ਲੈਣੇ, ਕਿਉਂਕਿ ਰਸਤਾ ਆਪਾਂ ਨੂੰ ਇੱਧਰ ਝੋਨਾ ਲੱਗ ਗਿਆ ਤੇ ਰਸਤਾ ਇੱਧਰੋਂ ਬਣਾਉਣਾ ਪੈਣਾ ਤੋੜ। ਇਸ ਕਰਕੇ ਸਿੱਧਾ ਪੱਠੇ ਕੁਛ ਅੱਜ ਵੱਢ ਲੈਣੇ, ਕੁਛ ਕੱਲ੍ਹ ਨੂੰ ਵੱਢ ਲਾਂਗੇ। ਪੱਠੇ ਤੇ ਬਹੁਤ ਵਧੀਆ ਖੜੇ ਨੇ, ਵਾਧੂ ਨੇ। ਤੇ ਆਹ ਦੋਸਤੋ ਕਿੱਕਰ ਏ, ਨਾਲ ਹੀ ਇੱਕ ਅੱਕ ਦਾ ਬੂਟਾ, ਇਹ ਬਚਾਇਆ ਹੋਇਆ, ਬਚਾ ਕੇ ਰੱਖਿਆ ਇਹਨਾਂ ਨੂੰ। ਸਾਹਮਣੇ ਆਪਣੀ ਮੋਟਰ। ਹੁਣ ਜਾ ਕੇ ਮਿਲਦੇ ਆ ਆਪਾਂ ਆਪਣੇ ਲੰਗੋਟੀਏ ਨੂੰ, ਪਤਾ ਨਹੀਂ ਕਿੱਥੇ ਦਫਾ ਹੋਇਆ। ਕੱਲ ਮੈਨੂੰ ਲੱਗਦਾ ਗਰਮੀ ਹੋ ਗਈ ਉਹਨੂੰ, ਗਰਮੀ ਦੇ ਵਿੱਚ ਰਫੱਡ ਮਾਰਦਾ ਪਿਆ। ਚਲੋ ਠੀਕ ਆ ਜੀ, ਮਿਲਦੇ ਆਪਾਂ ਅਗਲੀ ਵੀਡੀਓ ਵਿੱਚ। ਸਤਿ ਸ੍ਰੀ ਅਕਾਲ।